ਦੋਸਤੋ, ਭੂਤਾਂ ਵਾਲੀਆਂ ਕਹਾਣੀਆਂ ਦਾ ਬਹੁਤ ਹੀ ਜ਼ਿਆਦਾ ਟ੍ਰੈਂਡ ਚੱਲਦਾ ਪਿਆ, ਤੇ ਜਿਹਦੇ ਕਰਕੇ ਮੈਨੂੰ ਵੀ ਬਹੁਤ ਸਾਰੇ ਮੈਸੇਜ ਆਏ ਵੀ ਭਾਜੀ ਭੂਤਾਂ ਵਾਲੀਆਂ ਕਹਾਣੀਆਂ ਵੀ ਤੁਸੀਂ ਸੁਣਾਇਆ ਕਰੋ, ਕਿਉਂਕਿ ਮੈਂ ਅਸਲੀ ਕ੍ਰਾਈਮ ਸਟੋਰੀਆਂ ਦੇ ਉੱਤੇ ਹੀ ਸਟੋਰੀ ਸੁਣਾਉਣਾ। ਭੂਤਾਂ ਦੇ ਉੱਤੇ ਮੈਂ ਵੀ ਵਿਸ਼ਵਾਸ ਘੱਟ ਕਰਦਾ ਵਾਂ, ਬਟ ਕੁਝ ਕੇਸ ਐਦਾਂ ਦੇ ਹੁੰਦੇ ਆ ਜਿਹੜੇ ਦਿਮਾਗ ਨੂੰ ਹਿਲਾ ਕੇ ਰੱਖ ਦਿੰਦੇ ਆ, ਤੇ ਉਹਦੇ ਨਾਲ ਹੀ ਮਿਲਦਾ ਜੁਲਦਾ ਇੱਕ ਕੇਸ ਅੱਜ ਦਾ ਹੈਗਾ ਆ। ਤਾਂ ਵੀਡੀਓ ਬਹੁਤ ਹੀ ਜ਼ਿਆਦਾ ਇੰਟਰਸਟਿੰਗ ਆ, ਵੀਡੀਓ ਛੱਡ ਕੇ ਬਿਲਕੁਲ ਨਾ ਜਾਇਓ, ਕਿਉਂਕਿ ਇਹ ਕੇਸ ਮੈਂ ਬੜੀ ਮੁਸ਼ਕਿਲ ਦੇ ਨਾਲ ਤੁਹਾਡੇ ਲਈ ਲੱਭ ਕੇ ਲੈ ਕੇ ਆਇਆ। ਤੇ ਦੋਸਤੋ, ਟਾਈਮ ਨਾ ਵੇਸਟ ਕਰਦੇ ਆਪਾਂ ਚੱਲਦੇ ਹਾਂ ਅੱਜ ਦੀ ਕਹਾਣੀ ਵੱਲ। ਤੇ ਕਹਾਣੀ ਸਟਾਰਟ ਹੁੰਦੀ ਆ ਅਮਰੀਕਾ ਦੇ ਟੈਕਸਸ ਤੋਂ, ਜਿੱਥੇ ਇੱਕ ਮੇਬਲ ਫੈਮਿਲੀ, ਜਿਹਦੇ ਵਿੱਚ ਬੰਦੇ ਦਾ ਨਾਮ ਟ੍ਰੇਵਿਸ ਮੇਬਲ ਤੇ ਘਰ ਵਾਲੇ ਦਾ ਨਾਮ Olivia Mabel ਸੀ, ਤਾਂ ਇਹਨਾਂ ਦਾ ਇੱਕ ਛੋਟਾ ਬੱਚਾ ਸੀਗਾ ਜਿਹਦਾ ਨਾਮ ਏਡਨ ਮੇਬਲ ਸੀਗਾ। ਤੇ ਟਾਈਮ ਸੀਗਾ ਉੱਨੀ ਸੌ ਅੱਸੀ ਦਾ। ਇਹ ਅਮਰੀਕਾ ਦੇ ਵਿੱਚ ਰਹਿ ਕੇ ਇਹਨਾਂ ਨੇ ਬਹੁਤ ਸੋਹਣਾ ਪੈਸਾ ਜੋੜਿਆ ਹੋਇਆ ਸੀਗਾ, ਤੇ ਜਿਹਦੇ ਕਰਕੇ ਚਾਹੁੰਦੇ ਸੀ ਵੀ ਸਾਡਾ ਬਹੁਤ ਵੱਡਾ ਮਕਾਨ ਹੋਵੇ, ਅਸੀਂ ਇੱਕ ਫਾਰਮ ਹਾਊਸ ਖਰੀਦੀਏ। ਤੇ ਬੜੀ ਹੀ ਜਲਦੀ ਇਹਨਾਂ ਨੂੰ ਇੱਕ ਤੇਰਾਂ ਏਕੜ ਦਾ ਫਾਰਮ ਹਾਊਸ ਮਿਲ ਜਾਂਦਾ ਆ। ਆ ਤੁਸੀਂ ਉਸ ਦੀ ਫੋਟੋ ਵੀ ਦੇਖ ਸਕਦੇ ਹੋ। ਤੇ ਚਲੋ, ਜਦੋਂ ਘਰ ਦੇ ਵਿੱਚ ਇਹ ਸਾਰੇ ਜਾਣੇ ਸ਼ਿਫਟ ਹੋ ਗਏ ਤਾਂ ਬੜੀ ਹੀ ਵਧੀਆ ਤਰੀਕੇ ਨਾਲ ਇਹ ਫੈਮਿਲੀ ਉੱਥੇ ਟਾਈਮ ਸਪੈਂਡ ਕਰਦੀ। ਜਿਹੜਾ ਟ੍ਰੈਵਿਸ ਸੀਗਾ ਉਹ ਆਪਣਾ ਜੋਬ ਕਰਦਾ ਸੀਗਾ, ਉਹ ਸਵੇਰੇ ਕੰਮ ਤੇ ਚਲਾ ਜਾਂਦਾ ਸੀਗਾ, ਸ਼ਾਮ ਨੂੰ ਆਉਂਦਾ ਸੀਗਾ, ਵੀਕਐਂਡ ਦੇ ਵਿੱਚ ਘੁੰਮ ਫਿਰ ਵੀ ਆਉਂਦੇ ਹੁੰਦੇ ਸੀਗੇ। ਬਟ ਇਹਨਾਂ ਦਾ ਵਿਲਾ ਨੂੰ ਛੱਡ ਕੇ ਕਿਤੇ ਜਾਣ ਦਾ ਦਿਲ ਨਹੀਂ ਸੀ ਕਰਦਾ। ਇਹਨਾਂ ਨੂੰ ਬਹੁਤ ਪਿਆਰ ਸੀਗਾ, ਕਿਉਂਕਿ ਬੜੀ ਮਿਹਨਤ ਦੇ ਨਾਲ ਇਹਨਾਂ ਨੇ ਆਹ ਫਾਰਮ ਹਾਊਸ ਖਰੀਦਿਆ ਹੋਇਆ ਸੀਗਾ। ਤੇ ਜਿਹੜਾ ਇਹਨਾਂ ਦਾ ਮੁੰਡਾ ਸੀਗਾ ਏਡਨ ਮੇਬਲ, ਉਹ ਜਿਹੜੇ ਆਸੇ-ਪਾਸੇ ਦੇ ਫਾਰਮ ਹਾਊਸ ਵਾਲਿਆਂ ਦੇ ਬੱਚੇ ਸੀਗੇ ਉਹਨਾਂ ਦੇ ਨਾਲ ਕਦੀ ਉਹਨਾਂ ਦੇ ਘਰ ਜਾਂਦਾ ਹੁੰਦਾ ਸੀਗਾ ਤੇ ਕਦੀ ਉਹ ਬੱਚੇ ਵੀ ਇਹਨਾਂ ਦੇ ਘਰ ਆ ਜਾਂਦੇ ਹੁੰਦੇ ਸੀਗੇ। ਇਦਾਂ ਹੀ ਉੱਨੀ ਸੌ ਚੁਰਾਸੀ ਤੋਂ ਲੈ ਕੇ ਉੱਨੀ ਸੌ ਨੱਬੇ ਤੱਕ ਬਹੁਤ ਸੋਹਣਾ ਇਹਨਾਂ ਦਾ ਟਾਈਮ ਨਿਕਲਿਆ। ਤਾਂ ਫਿਰ ਟਾਈਮ ਆ ਗਿਆ ਤੇਰਾਂ ਮਾਰਚ ਉੱਨੀ ਸੌ ਨੱਬੇ ਦਾ, ਜਦੋਂ ਟ੍ਰੈਵਿਸ ਮੇਬਲ ਕੰਮ ਤੇ ਆਪਣੇ ਘਰੋਂ ਦੀ ਚਲੇ ਗਿਆ ਤੇ ਘਰ ਦੇ ਵਿੱਚ ਰਹਿ ਗਏ ਓਲੀਵੀਆ ਤੇ ਏਡਨ। ਤੇ ਉਸ ਦਿਨ ਏਡਨ ਥੋੜਾ ਲੇਟ ਉੱਠਿਆ, ਸਕੂਲ ਦੀ ਛੁੱਟੀ ਸੀਗੀ। ਉਹਨੇ ਆਪਣੀ ਮਾਂ ਨੂੰ ਉੱਠ ਕੇ ਜਿੱਦ ਕੀਤੀ ਵੀ ਮੈਂ ਖੇਡਣ ਚੱਲਿਆ ਆਪਣੇ ਦੋਸਤਾਂ ਦੇ ਕੋਲ। ਉਸਦੀ ਮਾਂ ਨੇ ਮਨਾ ਕਰ ਦਿੱਤਾ ਵੀ ਤੂੰ ਦੂਰ ਨਹੀਂ ਕਿਤੇ ਜਾਣਾ, ਆਪਣੇ ਘਰ ਦੇ ਕੋਲ ਹੀ ਆਸੇ-ਪਾਸੇ ਘਰ ਦੇ ਬਾਹਰ ਖੇਡ ਲਾ। ਤਾਂ ਏਡਨ ਆਪਣੀ ਮਾਂ ਦੀ ਗੱਲ ਸੁਣ ਕੇ ਆਪਣੇ ਦੋਸਤਾਂ ਦੇ ਕੋਲ ਦੂਰ ਤਾਂ ਨਹੀਂ ਗਿਆ, ਉੱਥੇ ਆਸੇ-ਪਾਸੇ ਹੀ ਖੇਡਣ ਲੱਗ ਗਿਆ। ਤੇ ਦੋ ਤਿੰਨ ਘੰਟਿਆਂ ਬਾਅਦ ਓਲੀਵੀਆ ਨੂੰ ਚੇਤਾ ਆਇਆ ਵੀ ਉਹਦਾ ਮੁੰਡਾ ਅੱਜ ਸਕੂਲ ਨਹੀਂ ਗਿਆ, ਉਹ ਘਰੇ ਹੀ ਆ ਤੇ ਉਹ ਬਾਹਰ ਖੇਡ ਰਿਹਾ ਸੀਗਾ। ਤੇ ਉਹ ਜਿੱਦਾਂ ਹੀ ਘਰ ਦੇ ਬਾਹਰ ਜਾ ਕੇ ਦੇਖਿਆ ਉਹਨੇ ਤਾਂ ਮੁੰਡਾ ਉੱਥੇ ਹੈ ਹੀ ਨਹੀਂ ਸੀ, ਉੱਥੋਂ ਗਾਇਬ ਸੀਗਾ। ਤਾਂ ਉਹਨੇ ਆਸੇ-ਪਾਸੇ ਲੱਭਣਾ ਸ਼ੁਰੂ ਕਰ ਦਿੱਤਾ। ਤਾਂ ਫਿਰ ਜਦੋਂ ਉਹਨੂੰ ਇੱਕ ਡੇਢ ਘੰਟਾ ਲੱਭਣ ਤੇ ਉਹਦਾ ਮੁੰਡਾ ਨਹੀਂ ਮਿਲਿਆ, ਤਾਂ ਫਿਰ ਉਹ ਉਸ ਫਾਰਮ ਹਾਊਸਾਂ ਦੇ ਕੋਲ ਚਲੀ ਗਈ ਜਿੱਥੇ ਉਹਨਾਂ ਦੇ ਮੁੰਡਿਆਂ ਦੇ ਨਾਲ ਉਹ ਬੱਚਾ ਖੇਡਦਾ ਹੁੰਦਾ ਸੀਗਾ। ਤਾਂ ਉੱਥੋਂ ਦੀ ਪੁੱਛਗਿੱਛ ਕੀਤੀ ਤਾਂ ਸਾਰਿਆਂ ਨੇ ਦੱਸਿਆ ਵੀ ਅੱਜ ਏਡਨ ਤਾਂ ਸਾਡੇ ਵੱਲ ਖੇਡਣ ਵਾਸਤੇ ਬਿਲਕੁਲ ਨਹੀਂ ਆਇਆ, ਅਸੀਂ ਉਹਦੀ ਵੇਟ ਵੀ ਕਰਦੇ ਪਏ ਸੀਗੇ। ਤਾਂ ਫਿਰ ਓਲੀਵੀਆ ਲੱਭਦੀ ਲੱਭਦੀ ਘਰ ਦੇ ਬੈਕ ਸਾਈਡ ਤੇ ਚਲੇ ਜਾਂਦੀ ਆ। ਉਹ ਜਿੱਦਾਂ ਹੀ ਦੋ ਤਿੰਨ ਏਕੜ ਘਰ ਦੇ ਬੈਕ ਸਾਈਡ ਜਾਂਦੀ ਆ ਤਾਂ ਉੱਥੇ ਇੱਕ ਬਹੁਤ ਵੱਡਾ ਤਲਾਬ ਹੁੰਦਾ, ਤੇ ਉਸ ਤਲਾਬ ਵੱਲ ਦੇਖਦੇ ਹੀ ਓਲੀਵੀਆ ਉੱਚੀ ਉੱਚੀ ਚੀਕਾਂ ਮਾਰਨ ਲੱਗ ਜਾਂਦੀ ਆ, ਕਿਉਂਕਿ ਉਸ ਤਲਾਬ ਦੇ ਵਿੱਚ ਏਡਨ ਦੀ ਬੋਡੀ ਡਿੱਗੀ ਹੁੰਦੀ ਆ। ਤਾਂ ਉਹ ਭੱਜ ਕੇ ਉਸ ਦੇ ਕੋਲ ਪਹੁੰਚਦੀ ਆ ਤੇ ਉਸ ਬੱਚੇ ਨੂੰ ਕਿਸੇ ਨਾ ਕਿਸੇ ਤਰੀਕੇ ਨਾਲ ਖਿੱਚਦੀ ਆ। ਖਿੱਚ ਕੇ ਬਾਹਰ ਜਦੋਂ ਆਪਣੇ ਬੱਚੇ ਨੂੰ ਕੱਢਦੀ ਆ ਤਾਂ ਉਹ ਉਸ ਟਾਈਮ ਖਤਮ ਹੋ ਚੁੱਕਿਆ ਹੁੰਦਾ ਆ, ਕਿਉਂਕਿ ਉਸ ਨੂੰ ਡੁੱਬੇ ਨੂੰ ਡੇਢ ਤੋਂ ਦੋ ਘੰਟੇ ਹੋ ਚੁੱਕੇ ਸੀਗੇ। ਤਾਂ ਫਿਰ ਉਹ ਭੱਜ ਕੇ ਵਾਪਸ ਆਪਣੇ ਘਰੇ ਆਈ ਤਾਂ ਘਰ ਦੇ ਵਿੱਚ ਆ ਕੇ ਉਹਨੇ ਆਪਣੇ ਘਰ ਵਾਲੇ ਨੂੰ ਫੋਨ ਕੀਤਾ ਤੇ ਪੁਲਿਸ ਵਾਲਿਆਂ ਨੂੰ ਫੋਨ ਕੀਤਾ ਤੇ ਹਸਪੀਟਲ ਵਾਲਿਆਂ ਨੂੰ ਫੋਨ ਕੀਤਾ। ਇੰਨੇ ਨੂੰ ਹੀ ਉਸ ਦਾ ਘਰ ਵਾਲਾ ਵੀ ਆਪਣਾ ਕੰਮ ਕਾਰ ਛੱਡ ਕੇ ਉੱਥੇ ਪਹੁੰਚ ਗਿਆ, ਪੁਲਿਸ ਵੀ ਉੱਥੇ ਪਹੁੰਚ ਗਈ ਤਾਂ ਐਂਬੂਲੈਂਸ ਵੀ ਉੱਥੇ ਪਹੁੰਚ ਗਈ। ਬੱਚੇ ਨੂੰ ਚੱਕ ਕੇ ਹਸਪੀਟਲ ਦੇ ਵਿੱਚ ਲਿਜਾਇਆ ਗਿਆ, ਬਟ ਉਹ ਬੱਚਾ ਆਲਰੇਡੀ ਦੋ ਤਿੰਨ ਘੰਟੇ ਪਹਿਲਾਂ ਖਤਮ ਹੋ ਚੁੱਕਿਆ ਸੀਗਾ। ਡਾਕਟਰਾਂ ਨੇ ਉਸ ਦਾ ਸਰਟੀਫਿਕੇਟ ਵੀ ਬਣਾਇਆ ਆ, ਤੁਸੀਂ ਉਹਦੀ ਫੋਟੋ ਵੀ ਦੇਖ ਸਕਦੇ ਰੀਅਲ। ਤਾਂ ਫਿਰ ਹੁਣ ਬੱਚਾ ਤਾਂ ਖਤਮ ਹੋ ਚੁੱਕਿਆ ਸੀਗਾ, ਹੁਣ ਕੁਝ ਕਰ ਤਾਂ ਸਕਦੇ ਨਹੀਂ ਸੀਗੇ। ਉਹਨਾਂ ਨੇ ਦੋ ਦਿਨਾਂ ਬਾਅਦ ਉਸ ਬੱਚੇ ਦਾ ਅੰਤਿਮ ਸੰਸਕਾਰ ਜੋ ਆਪਣੇ ਰੀਤੀ ਰਿਵਾਜ ਦੇ ਨਾਲ ਉਹ ਕਰਦੇ ਆ, ਉਹਨਾਂ ਨੇ ਕੀਤਾ ਤੇ ਉਹ ਬੱਚਾ ਆਪਣੇ ਮਾਪਿਆਂ ਨੂੰ ਹਮੇਸ਼ਾ ਲਈ ਛੱਡ ਕੇ ਜਾ ਚੁੱਕਿਆ ਸੀ। ਇੱਕ ਵਾਰ ਫਿਰ ਇਹ ਜਿਹੜਾ ਵਿਲਾ ਸੀਗਾ ਜਿਹਦੇ ਵਿੱਚ ਬੱਚਾ ਡੇਲੀ ਖੇਡਦਾ ਰਹਿੰਦਾ, ਸ਼ਰਾਰਤਾਂ ਕਰਦਾ ਸੀਗਾ, ਉਹ ਘਰ ਸੁੰਨਾ ਹੋ ਗਿਆ। ਤਾਂ ਥੋੜਾ ਟਾਈਮ ਨਿਕਲਦੇ ਟ੍ਰੇਵਿਸ ਮੇਬਲ ਤੇ Olivia Mabel ਦੇ ਵਿੱਚ ਆਪਸ ਦੇ ਵਿੱਚ ਬਹੁਤ ਜ਼ਿਆਦਾ ਡਿਫਰੈਂਸ ਆਣੇ ਸ਼ੁਰੂ ਹੋ ਗਏ। ਬੱਚੇ ਨੂੰ ਲੈ ਕੇ ਉਹ ਇੱਕ ਦੂਜੇ ਦੇ ਉੱਤੇ ਬਲੇਮ ਪਾਉਣ ਲੱਗ ਗਏ। ਡੇਲੀ ਇਹਨਾਂ ਨੇ ਲੜਨਾ ਸ਼ੁਰੂ ਕਰ ਦਿੱਤਾ। ਲੜਾਈ ਇੱਥੇ ਤੱਕ ਵੱਧ ਗਈ, ਇਹਨਾਂ ਦੋਨਾਂ ਨੇ ਆਪਸ ਦੇ ਵਿੱਚ ਡਿਵੋਰਸ ਕਰ ਲਿਆ। ਡਿਵੋਰਸ ਹੋਣ ਤੋਂ ਬਾਅਦ ਜਿਹੜਾ ਟ੍ਰੇਵਿਸ ਮੇਬਲ ਸੀਗਾ ਉਹ ਆਪਣਾ ਘਰ ਛੱਡ ਕੇ ਉੱਥੋਂ ਦੀ ਅਮਰੀਕਾ ਦੇ ਕਿਸੇ ਹੋਰ ਸਿਟੀ ਦੇ ਵਿੱਚ ਸ਼ਿਫਟ ਹੋ ਗਿਆ। ਤਾਂ ਜਿਹੜੀ Olivia Mabel ਸੀਗੀ ਉਹਨੂੰ ਆਪਣੇ ਬੱਚੇ ਨਾਲ ਬਹੁਤ ਜ਼ਿਆਦਾ ਪਿਆਰ ਸੀਗਾ। ਉਹ ਹਮੇਸ਼ਾ ਸੋਚਦੀ ਰਹਿੰਦੀ ਸੀ ਮੇਰਾ ਬੱਚਾ ਇੱਦਾਂ ਖੇਡਦਾ ਸੀਗਾ, ਇੱਥੇ ਖੇਡਦਾ ਸੀਗਾ। ਉਹ ਆਪਣਾ ਵਿਲਾ ਛੱਡ ਕੇ ਕਿਤੇ ਜਾਣ ਲਈ ਰਾਜੀ ਨਹੀਂ ਸੀਗੀ, ਜਿਸ ਕਰਕੇ ਉਹ ਤੇਰਾਂ ਏਕੜ ਦੇ ਐਡੇ ਵੱਡੇ ਫਾਰਮ ਦੇ ਵਿੱਚ ਇਕੱਲੀ ਹੀ ਰਹਿ ਗਈ। ਤਾਂ ਫਿਰ ਆਸੇ-ਪਾਸੇ ਵਾਲੇ ਜਿੰਨੇ ਵੀ ਮਹੱਲੇ ਵਾਲੇ ਆਉਂਦੇ ਸੀਗੇ ਉਹਦੇ ਕੋਲ ਥੋੜਾ ਟਾਈਮ ਬੈਠ ਕੇ ਜਦੋਂ ਓਲੀਵੀਆ ਨੇ ਕੋਈ ਜਵਾਬ ਨਹੀਂ ਦੇਣਾ ਉਹਨਾਂ ਨੂੰ, ਉੱਠ ਕੇ ਚਲੇ ਜਾਂਦੇ ਸੀਗੇ। ਤਾਂ ਜਦੋਂ ਉਹਨਾਂ ਨੇ ਦੇਖਿਆ ਵੀ Olivia ਸਾਡੇ ਨਾਲ ਕੋਈ ਗੱਲਬਾਤ ਨਹੀਂ ਕਰਦੀ, ਤਾਂ ਹੌਲੀ ਹੌਲੀ ਉੱਨੀ ਸੌ ਨੱਬੇ ਦੇ ਲਾਸਟ ਤੱਕ, ਦਸੰਬਰ ਤੱਕ ਆਸ ਪੜੋਸ ਦੇ ਲੋਕੀ ਆਉਂਦੇ ਵੀ ਸੀਗੇ, ਉਹਨਾਂ ਨੇ ਵੀ ਉਸ ਘਰ ਦੇ ਵਿੱਚ ਜਾਣਾ ਬੰਦ ਕਰ ਦਿੱਤਾ। ਸਤੰਬਰ ਉੱਨੀ ਸੌ ਇਕਾਨਵੇਂ ਤੋਂ ਬਾਅਦ Olivia ਨੂੰ ਕਦੇ ਵੀ ਉਸ ਘਰ ਦੇ ਬਾਹਰ ਪੈਰ ਰੱਖਦੇ ਨਹੀਂ ਦੇਖਿਆ। ਤਾਂ ਉਹ ਘਰ ਬਹੁਤ ਹੀ ਜ਼ਿਆਦਾ ਵੀਰਾਨਾ ਲੱਗਣ ਲੱਗ ਗਿਆ। ਪਹਿਲੇ ਤਾਂ ਉਸ ਘਰ ਦੇ ਵਿੱਚ ਲਾਈਟਾਂ ਵੀ ਜਗਦੀਆਂ ਹੁੰਦੀਆਂ ਸੀ ਤੇ ਘਰ ਜਗਦਾ ਰਹਿੰਦਾ ਸੀਗਾ। ਤਾਂ ਹੌਲੀ ਹੌਲੀ ਕਰਦੇ ਕਰਦੇ ਉਸ ਘਰ ਦੀਆਂ ਲਾਈਟਾਂ ਜਿਹੜੀਆਂ ਸੀਗੀਆਂ ਉਹ ਵੀ ਬੰਦ ਹੋਣ ਲੱਗ ਗਈਆਂ। ਤਾਂ ਇਦਾਂ ਹੀ ਲਾਈਟਾਂ ਬੰਦ ਨੂੰ ਵੀ ਉਸ ਘਰ ਨੂੰ ਢਾਈ ਸਾਲ ਨਿਕਲ ਗਏ। ਨਾ ਕੋਈ ਬੰਦਾ ਢਾਈ ਸਾਲ ਦੇ ਵਿੱਚ ਉਸ ਘਰ ਦੇ ਅੰਦਰ ਗਿਆ ਤੇ ਨਾ ਹੀ ਢਾਈ ਸਾਲਾਂ ਦੇ ਵਿੱਚ ਉਸ ਘਰ ਚੋਂ ਕੋਈ ਬਾਹਰ ਆਇਆ। ਤਾਂ ਫਿਰ ਟਾਈਮ ਆਂਦਾ ਸਤਾਈ ਫਰਵਰੀ ਉੱਨੀ ਸੌ ਚੁਰਾਨਵੇਂ ਦਾ, ਰਾਤ ਦਾ ਟਾਈਮ ਹੁੰਦਾ ਸਾਢੇ ਨੌ ਵਜੇ ਪੁਲਿਸ ਸਟੇਸ਼ਨ ਦੇ ਵਿੱਚ ਫੋਨ ਆਉਂਦਾ ਇੱਕ, ਤੇ ਪੁਲਿਸ ਵਾਲਾ ਉਸ ਨੂੰ ਫੋਨ ਨੂੰ ਚੱਕਦਾ ਤੇ ਉਧਰੋਂ ਦੀ ਕੋਈ ਵੀ ਜਵਾਬ ਨਹੀਂ ਆਉਂਦਾ। ਪੁਲਿਸ ਵਾਲਾ ਹੈਲੋ ਕਰਦਾ, ਉਹਨੂੰ ਪੁੱਛਦਾ ਵੀ ਕੌਣ ਆ, ਕਿਸੇ ਨੂੰ ਕੀ ਲੋੜ ਹੈਗੀ ਆ, ਬਟ ਸਾਹਮਣੇ ਉਹਦੀ ਕੋਈ ਜਵਾਬ ਨਹੀਂ ਆਉਂਦਾ। ਉਹ ਦੇਖਦਾ ਵੀ ਜ਼ਰੂਰ ਕੋਈ ਸ਼ਰਾਰਤ ਕਰਦਾ ਹੋਣਾ, ਖੱਪ ਪਾਉਂਦਾ ਹੋਣਾ, ਉਹਨੇ ਫੋਨ ਕੱਟ ਦਿੱਤਾ।
ਤਾਂ ਫਿਰ ਪੰਜ ਮਿੰਟ ਬਾਅਦ ਦੁਬਾਰਾ ਫੋਨ ਵੱਜਿਆ ਤਾਂ ਪੁਲਿਸ ਵਾਲਾ ਭੱਜ ਕੇ ਫਿਰ ਗਿਆ, ਉਹਨੇ ਚੱਕਿਆ ਤੇ ਮੂਹਰਿਓਂ ਦੀ ਫਿਰ ਸੇਮ ਕੋਈ ਜਵਾਬ ਨਹੀਂ ਆਇਆ। ਤਾਂ ਪੁਲਿਸ ਵਾਲੇ ਨੂੰ ਗੁੱਸਾ ਆਉਣ ਲੱਗ ਗਿਆ ਵੀ ਕੋਈ ਜ਼ਰੂਰ ਕੋਈ ਸ਼ਰਾਰਤ ਕਰਦਾ ਪਿਆ ਆ, ਬਟ ਉਹਨਾਂ ਨੇ ਟਰੇਸ ਨਹੀਂ ਕੀਤੀ। ਕਹਿੰਦੇ ਵੀ ਇੱਦਾਂ ਦੇ ਬਥੇਰੇ ਕਾਲਸ ਆਉਂਦੇ ਰਹਿੰਦੇ ਆ ਜਿਹੜੇ ਪੁਲਿਸ ਨੂੰ ਤੰਗ ਕਰਦੇ ਰਹਿੰਦੇ ਆ। ਉਹਨੇ ਫਿਰ ਇੱਕ ਵਾਰ ਕੱਟ ਦਿੱਤਾ। ਤਕਰੀਬਨ ਇੱਕ ਘੰਟੇ ਦੇ ਵਿੱਚ ਚਾਰ ਤੋਂ ਪੰਜ ਵਾਰ ਐਦਾਂ ਫੋਨ ਵੱਜਿਆ ਤੇ ਪੁਲਿਸ ਵਾਲਾ ਚੱਕਦਾ ਰਿਹਾ, ਮੂਹਰੋਂ ਕੋਈ ਜਵਾਬ ਨਹੀਂ ਆਇਆ। ਤਾਂ ਉਹਨੇ ਆਪਣੇ ਸੀਨੀਅਰ ਦੇ ਕੋਲ ਜਾ ਕੇ ਕਿਹਾ ਵੀ ਮੈਨੂੰ ਇੱਕ ਘੰਟੇ ਦੇ ਵਿੱਚ ਚਾਰ ਤੋਂ ਪੰਜ ਕਾਲਾਂ ਆ ਗਈਆਂ ਆ ਤੇ ਜ਼ਰੂਰ ਕੋਈ ਮੁਸੀਬਤ ਦੇ ਵਿੱਚ ਹੋ ਸਕਦਾ, ਸਾਨੂੰ ਚੈੱਕ ਕਰਨਾ ਚਾਹੀਦਾ ਕਿ ਨਹੀਂ ਚਾਹੀਦਾ। ਤੇ ਉਹਦੇ ਜਿਹੜਾ ਸੀਨੀਅਰ ਸੀਗਾ ਉਹਨੇ ਕਿਹਾ ਵੀ ਤੁਸੀਂ ਆਪਣੀ ਤਿੰਨ ਜਣਿਆਂ ਦੀ ਟੀਮ ਉੱਥੇ ਜਾਓ ਜਿੱਥੋਂ ਦੀ ਕਾਲ ਆਂਦੀ ਆ, ਲੋਕੇਸ਼ਨ ਦੇ ਵਿੱਚ ਜਾ ਕੇ ਚੈੱਕ ਕਰੋ ਵੀ ਕੋਈ ਪ੍ਰੋਬਲਮ ਤਾਂ ਨਹੀਂ ਹੈਗੀ। ਤਾਂ ਫਿਰ ਐਦਾਂ ਹੀ ਪੁਲਿਸ ਵਾਲਿਆਂ ਦੀ ਤਿੰਨ ਜਣਿਆਂ ਦੀ ਜੋੜੀ, ਇੱਕ ਲੇਡੀ ਪੁਲਿਸ ਸੀਗੀ, ਦੋ ਪੁਲਿਸ ਵਾਲੇ ਸੀਗੇ, ਉਹ ਕਾਲ ਨੂੰ ਟਰੇਸ ਕਰਦੇ ਉਸ ਘਰ ਦੇ ਵਿੱਚ ਪਹੁੰਚ ਜਾਂਦੇ ਆ। ਤੇ ਉਹ ਜਦੋਂ ਉਸ ਤੇਰਾਂ ਏਕੜ ਦੇ ਫਾਰਮ ਦੇ ਬਾਹਰ ਪਹੁੰਚਦੇ ਆ ਤੇ ਅੰਦਰੋਂ ਦੀ ਲੋਕ ਲੱਗੇ ਹੁੰਦੇ ਆ, ਉਹ ਖੜਕਾਉਂਦੇ ਰਹਿੰਦੇ ਆ, ਕੋਈ ਨਹੀਂ ਆਉਂਦਾ। ਉਹ ਆਵਾਜ਼ਾਂ ਮਾਰਦੇ ਆ, ਅੰਦਰੋਂ ਦੀ ਕੋਈ ਵੀ ਨਹੀਂ ਆਉਂਦਾ। ਤੇ ਉਹਨਾਂ ਨੇ ਦੇਖਿਆ ਵੀ ਫੋਨ ਤਾਂ ਅੰਦਰੋਂ ਹੀ ਆਇਆ ਆ। ਫਿਰ ਆਸੇ-ਪਾਸਿਓਂ ਦੀ ਜਦੋਂ ਉਹਨਾਂ ਨੇ ਪੁੱਛਗਿੱਛ ਕੀਤੀ ਆ, ਉਹਨਾਂ ਨੇ ਦੱਸਿਆ ਵੀ ਇਸ ਘਰ ਦੇ ਵਿੱਚ ਇੱਕ Olivia ਨਾਮ ਦੀ ਜਨਾਨੀ ਰਹਿੰਦੀ ਸੀਗੀ ਤੇ ਉਹ ਪਤਾ ਕਿੱਥੇ ਚਲੀ ਗਈ ਕਿੱਥੇ ਨਹੀਂ ਆ, ਤਾਂ ਇਹ ਘਰ ਐਦਾਂ ਹੀ ਬੰਦ ਪਿਆ ਆ, ਤਾਂ ਤੁਸੀਂ ਜਾਂਚ ਕਰ ਸਕਦੇ ਆ ਕਿਉਂਕਿ ਇਹਦੇ ਅੰਦਰ ਨਾ ਕੋਈ ਜਾਂਦਾ ਤੇ ਨਾ ਕੋਈ ਅੰਦਰੋਂ ਬਾਹਰ ਆਉਂਦਾ। Olivia ਦਾ ਵੀ ਪਤਾ ਨਹੀਂ, ਉੱਨੀ ਸੌ ਇਕਾਨਵੇਂ ਤੋਂ ਬਾਅਦ ਉਹ ਕਦੀ ਸਾਨੂੰ ਦਿਖੀ ਨਹੀਂ ਵੀ ਕਿੱਥੇ ਗਈ ਉਹ, ਸ਼ਾਇਦ ਉਹ ਆਪਣੇ ਰਿਸ਼ਤੇਦਾਰਾਂ ਦੇ ਚਲੀ ਗਈ। ਤਾਂ ਫਿਰ ਪੁਲਿਸ ਵਾਲਿਆਂ ਨੇ ਸੋਚਿਆ ਵੀ ਹੁਣ ਫੋਨ ਕਾਲ ਤਾਂ ਅੰਦਰੋਂ ਹੀ ਆ ਰਹੇ ਆ, ਕੋਈ ਸ਼ਰਾਰਤ ਨਾ ਕਰਦਾ ਹੋਵੇ ਜਾਂ ਅੰਦਰ ਕੋਈ ਪ੍ਰੋਬਲਮ ਨਾ ਹੋਈ ਹੋਵੇ। ਤਾਂ ਉਹਨਾਂ ਨੇ ਪਹਿਲਾਂ ਘਰ ਦਾ ਦਰਵਾਜ਼ਾ ਤੋੜ ਕੇ ਅੰਦਰ ਐਂਟਰ ਕੀਤਾ। ਤਾਂ ਜਿੱਦਾਂ ਹੀ ਉਹ ਘਰ ਦੇ ਅੰਦਰ ਐਂਟਰ ਕੀਤੇ ਤਾਂ ਆਸੇ-ਪਾਸੇ ਜਾਲੇ ਹੀ ਜਾਲੇ, ਮਿੱਟੀ ਨਾਲ ਭਰਿਆ ਘਰ ਉਹਦਾ, ਕੋਈ ਸਫਾਈ ਨਹੀਂ, ਘਰ ਦੇ ਵਿੱਚ ਮਿੱਟੀ ਹੀ ਮਿੱਟੀ ਸੀ, ਯਾਨੀ ਕਿ ਪਰਤ ਜੰਮੀ ਹੋਈ ਸੀ ਇੰਨੀ ਇੰਨੀ ਮਿੱਟੀ ਦੀ, ਕਿਉਂਕਿ ਚਾਰ ਸਾਲਾਂ ਤੋਂ ਉਹ ਘਰ ਬਿਲਕੁਲ ਬੰਦ ਪਿਆ ਹੋਇਆ ਸੀਗਾ। ਤਾਂ ਫਿਰ ਜਦੋਂ ਦੇਖਿਆ ਵੀ ਘਰ ਬੰਦ ਪਿਆ ਹੋਇਆ ਆ ਤਾਂ ਪੁਲਿਸ ਵਾਲਿਆਂ ਨੇ ਸੋਚਿਆ ਵੀ ਜ਼ਰੂਰ ਕਿਸੇ ਨੇ ਕੋਈ ਨਾ ਕੋਈ ਸ਼ਰਾਰਤ ਕੀਤੀ ਹੋਣੀ ਆ, ਆਪਾਂ ਚੱਲਦੇ ਆਂ। ਬਟ ਉਹਨਾਂ ਵਿੱਚੋਂ ਇੱਕ ਲੇਡੀ ਸੀਗੀ ਫ੍ਰਾਂਸਿਸਕਾ, ਉਹਨੂੰ ਨਾ ਉਸ ਘਰ ਦੇ ਵਿੱਚੋਂ ਬੜੀਆਂ ਹੀ ਅਲੱਗ ਜਿਹੀਆਂ ਹੌਂਟਡ ਵਾਈਬਸ ਆ ਰਹੀਆਂ ਸੀਗੀਆਂ ਵੀ ਇਸ ਘਰ ਦੇ ਵਿੱਚ ਜ਼ਰੂਰ ਕੋਈ ਨਾ ਕੋਈ ਗੜਬੜ ਹੈਗੀ ਆ, ਸਾਨੂੰ ਚੰਗੇ ਤਰੀਕੇ ਨਾਲ ਇਸ ਘਰ ਦੀ ਜਾਂਚ ਕਰਨੀ ਚਾਹੀਦੀ ਆ। ਤਾਂ ਪੁਲਿਸ ਵਾਲਿਆਂ ਨੇ ਫਿਰ ਉਹਦੀ ਗੱਲ ਮੰਨ ਲਈ, ਚਲੋ ਉਹਨਾਂ ਨੇ ਘਰ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਤਾਂ ਉੱਥੇ ਇੱਕ ਉਹਨਾਂ ਨੂੰ ਦਰਵਾਜ਼ਾ ਦਿਖਿਆ ਜਿਹੜਾ ਅੰਦਰੋਂ ਦੀ ਲੋਕ ਸੀਗਾ, ਤਾਂ ਉਹਨਾਂ ਨੇ ਖੜਕਾਇਆ ਤੇ ਅੰਦਰੋਂ ਦੀ ਕਿਸੇ ਨੇ ਬਾਹਰ ਨਹੀਂ ਕੱਢਿਆ। ਦਰਵਾਜ਼ੇ ਦੇ ਉੱਤੇ ਵੀ ਮਿੱਟੀ ਜੰਮੀ ਹੋਈ ਸੀ। ਤਾਂ ਉਹਨਾਂ ਨੇ ਸੇਮ ਜਿੱਦਾਂ ਬਾਹਰਲਾ ਗੇਟ ਤੋੜਿਆ ਸੀਗਾ ਇਦਾਂ ਹੀ ਉਹਨਾਂ ਨੇ ਉਹ ਵੀ ਗੇਟ ਤੋੜ ਦਿੱਤਾ। ਤਾਂ ਜਿੱਦਾਂ ਹੀ ਉਹ ਅੰਦਰ ਗੇਟ ਤੋੜ ਕੇ ਗਏ ਤਾਂ ਅੰਦਰ ਸੇਮ ਉਦਾਂ ਹੀ ਸਾਰਾ ਘਰ ਮਿੱਟੀ ਦੇ ਨਾਲ ਕਮਰਾ ਭਰਿਆ ਪਿਆ ਤੇ ਉਹਦੇ ਕੋਲ ਉੱਥੇ ਉਹੀ ਫੋਨ ਸੀਗਾ ਜਿੱਥੋਂ ਦੀ ਫੋਨ ਕਾਲ ਆਈ ਸੀ। ਬਟ ਹੈਰਾਨੀ ਦੀ ਗੱਲ ਇਹ ਸੀ ਕਿ ਜਦੋਂ ਉਹਨਾਂ ਨੇ ਫੋਨ ਦੇਖਿਆ, ਫੋਨ ਦੇ ਉੱਤੇ ਵੀ ਕਿਲੋ ਕਿਲੋ ਮਿੱਟੀ ਜੰਮੀ ਹੋਈ, ਉਹਦੇ ਤੋਂ ਐਦਾਂ ਲੱਗ ਰਿਹਾ ਸੀਗਾ ਵੀ ਕਦੀ ਕਿਸੇ ਨੇ ਫੋਨ ਕੀਤਾ ਹੀ ਹੈ ਨਹੀਂਗਾ ਚਾਰ ਪੰਜ ਸਾਲਾਂ ਤੋਂ, ਵੀ ਉਹ ਹਲੇ ਵੀ ਲਾਈਨ ਚੱਲਦੀ ਪਈ ਸੀ, ਬੰਦ ਨਹੀਂ ਸੀ ਹੋਈ, ਉਹ ਕਨੈਕਸ਼ਨ ਹਾਲੇ ਤੱਕ ਬੰਦ ਨਹੀਂ ਸੀਗਾ। ਬਟ ਜੇ ਉਸ ਫੋਨ ਤੋਂ ਕਿਸੇ ਨੇ ਫੋਨ ਕੀਤਾ ਸੀਗਾ, ਉਹਦੇ ਤੇ ਫਿੰਗਰਪ੍ਰਿੰਟਸ ਜਾਂ ਕੋਈ ਨਿਸ਼ਾਨ ਤਾਂ ਹੋਣੇ ਸੀਗਾ, ਉਹ ਬਿਲਕੁਲ ਵੀ ਨਹੀਂ ਸੀਗੀ। ਇਹ ਚੀਜ਼ ਉਹਨਾਂ ਨੂੰ ਹੋਰ ਜ਼ਿਆਦਾ ਅਜੀਬ ਲੱਗੀ। ਤਾਂ ਫਿਰ ਉਹਨਾਂ ਨੇ ਟਾਰਚ ਲੈ ਕੇ ਜਾਂਚ ਕਰਨੀ ਸ਼ੁਰੂ ਕਰ ਦਿੱਤੀ ਤਾਂ ਉਹਨਾਂ ਨੂੰ ਸਾਹਮਣੇ ਇੱਕ ਹੋਰ ਦਰਵਾਜ਼ਾ ਮਿਲਿਆ, ਉਹ ਵੀ ਅੰਦਰੋਂ ਦੀ ਬੰਦ ਸੀਗਾ।
ਤਾਂ ਉਹਨਾਂ ਨੇ ਦੇਖਿਆ ਵੀ ਜ਼ਰੂਰ ਇਹਦੇ ਅੰਦਰ ਕੋਈ ਹੋ ਸਕਦਾ ਆ, ਤਾਂ ਉਹਨਾਂ ਨੇ ਖਟਖਟਾਇਆ। ਜਦੋਂ ਅੰਦਰੋਂ ਦੀ ਕੋਈ ਫੇਰ ਬਾਹਰ ਨਹੀਂ ਆਇਆ, ਫਿਰ ਉਹਨਾਂ ਨੇ ਸੇਮ ਉਹੀ ਦਰਵਾਜ਼ਾ ਤੋੜਿਆ। ਤੋੜ ਕੇ ਜਿੱਦਾਂ ਹੀ ਉਹ ਦਰਵਾਜ਼ਾ ਖੋਲ ਕੇ ਅੰਦਰ ਗਏ ਤਾਂ ਉਹ ਦੇਖ ਕੇ ਹੈਰਾਨ ਹੋ ਗਏ, ਕਿਉਂਕਿ ਸਿਰਫ ਇੱਕ ਉਹੀ ਕਮਰਾ ਸੀਗਾ ਜਿਹੜਾ ਬਿਲਕੁਲ ਸਾਫ਼, ਨੀਟ ਐਂਡ ਕਲੀਨ ਸੀਗਾ, ਤੇ ਉਹ ਕਮਰਾ ਕਿਸੇ ਹੋਰ ਦਾ ਨਹੀਂ, ਏਡਨ ਮੇਬਲ ਦਾ ਸੀਗਾ, ਜੋ ਬੱਚਾ ਚਾਰ ਪੰਜ ਸਾਲ ਪਹਿਲਾਂ ਤਲਾਬ ਦੇ ਵਿੱਚ ਡੁੱਬ ਕੇ ਖਤਮ ਹੋ ਗਿਆ ਸੀਗਾ, ਤੇ ਉਹਦਾ ਉਹ ਕਮਰਾ ਬਿਲਕੁਲ ਸਾਫ਼ ਸੁਥਰਾ ਪਿਆ ਸੀਗਾ। ਤਾਂ ਉਹਨਾਂ ਨੇ ਟੋਰਚ ਦੇ ਨਾਲ ਘਰ ਦੀ ਜਾਂਚ ਕਰਨੀ ਸ਼ੁਰੂ ਕਰ ਦਿੱਤੀ। ਤਾਂ ਜਾਂਚ ਕਰਦੇ ਹੀ ਉਹਨਾਂ ਨੇ ਇੱਕ ਨੁੱਕਰ ਦੇ ਵਿੱਚ ਦੇਖਿਆ ਵੀ ਉੱਥੇ ਏਡਨ ਮੇਬਲ ਦੀਆਂ ਫੋਟੋਆਂ ਦੇ ਸਾਹਮਣੇ ਆਸੇ-ਪਾਸੇ ਕਾਫੀ ਮੋਮਬੱਤੀਆਂ ਜਾਂ ਦੀਵੇ ਜਲਾਏ ਗਏ, ਤਾਂ ਉੱਥੇ ਬਹੁਤ ਸਾਰੇ ਪੇਪਰ ਜਿਨ੍ਹਾਂ ਦੇ ਉੱਤੇ ਬਹੁਤ ਕੁਝ ਲਿਖਿਆ ਹੋਇਆ ਸੀਗਾ। ਆ ਤੁਸੀਂ ਉਸ ਦੀ ਫੋਟੋ ਵੀ ਦੇਖ ਸਕਦੇ ਆ। ਤਾਂ ਫਿਰ ਪੁਲਿਸ ਵਾਲਿਆਂ ਨੇ ਉਹ ਜਦੋਂ ਦੇਖਿਆ ਵੀ ਉੱਥੇ ਏਡਨ ਦੀਆਂ ਫੋਟੋਆਂ ਕਿੰਨੀਆਂ ਸਾਰੀਆਂ ਪਈਆਂ, ਉਹਦੀ ਪੇਂਟਿੰਗ ਬਣੀ ਪਈ ਤੇ ਅਲੱਗ-ਅਲੱਗ ਭਾਸ਼ਾ ਯਾਨੀ ਕਿ ਲੈਂਗੁਏਜਸ ਦੇ ਵਿੱਚ ਉੱਥੇ ਚਿੱਠੀਆਂ ਲਿਖੀਆਂ ਹੋਈਆਂ ਸੀਗੀਆਂ ਬਹੁਤ ਸਾਰੀਆਂ। ਤੇ ਜਿੱਦਾਂ ਹੀ ਪੁਲਿਸ ਵਾਲਿਆਂ ਨੇ ਉਹ ਫੋਟੋਆਂ ਦੇ ਬੈਕ ਸਾਈਡ ਦੇ ਉੱਤੇ ਕੈਮਰਾ ਘੁਮਾ ਕੇ ਨੁੱਕਰ ਦੇ ਵਿੱਚ ਦੇਖਿਆ ਤੇ ਉਹ ਤਿੰਨੇ ਜਾਣੇ ਇੱਕ ਦੂਸਰੇ ਦੇ ਮੂੰਹ ਵੱਲ ਦੇਖੇ ਤਾਂ ਕੰਬਣੇ ਸ਼ੁਰੂ ਕਰ ਦਿੱਤੇ, ਕਿਉਂਕਿ ਉਸ ਨੁੱਕਰ ਦੀ ਬੈਕ ਸਾਈਡ ਦੇ ਉੱਤੇ ਇੱਕ ਕੁਰਸੀ ਸੀਗੀ ਜਿਹਦੇ ਉੱਤੇ Olivia ਬੈਠੀ ਹੋਈ ਸੀਗੀ। ਤਾਂ ਤਿੰਨਾਂ ਜਾਣੇ ਦੇਖ ਕੇ ਕੰਬਦੇ ਕੰਬਦੇ ਉਹਦੇ ਕੋਲ ਗਏ, ਤਾਂ ਉਹਨਾਂ ਨੇ ਜਦੋਂ ਚੈੱਕ ਕੀਤਾ ਤਾਂ Olivia ਦੀ ਉਹ ਬੋਡੀ ਸੀਗੀ ਉਹ ਮਰ ਚੁੱਕੀ ਸੀਗੀ, ਤਾਂ ਉਹਦੇ ਹੱਥ ਦੇ ਵਿੱਚ ਇੱਕ ਡੋਲ ਸੀਗੀ। ਆ ਤੁਸੀਂ ਇਸ ਦੀ ਫੋਟੋ ਦੇਖ ਸਕਦੇ ਆ। ਆ ਡੋਲ ਦਾ ਮਤਲਬ ਕੀ ਹੈ ਇਹ ਵੀ ਮੈਂ ਤੁਹਾਨੂੰ ਅੱਗੇ ਜਾ ਕੇ ਦੱਸੂਗਾ। ਤਾਂ ਪੁਲਿਸ ਵਾਲੇ ਉਸ ਦੀ ਬੋਡੀ ਨੂੰ ਦੇਖ ਕੇ ਕੰਬਦੇ ਕੰਬਦਿਆਂ ਨੇ ਆਪਣੀ ਬੈਕਅਪ ਟੀਮ ਨੂੰ ਫੋਨ ਕੀਤਾ ਤੇ ਹਸਪੀਟਲ ਫੋਨ ਕੀਤਾ, ਪਲੀਜ਼ ਤੁਸੀਂ ਜਲਦੀ ਆਓ ਇੱਥੇ ਆ ਕੇ, ਵੀ ਇੱਥੇ ਤਾਂ ਹਾਲ ਹੀ ਬਹੁਤ ਵਿਗੜਿਆ ਪਿਆ। ਪੁਲਿਸ ਵਾਲਿਆਂ ਦੀ ਫਟਾਫਟ ਟੀਮ ਉੱਥੇ ਘਰ ਦੇ ਵਿੱਚ ਪਹੁੰਚੀ। ਉਹ ਵੀ ਦੇਖ ਕੇ ਹੈਰਾਨ ਹੋ ਗਏ ਵੀ ਆਹ ਕੀ ਸੀਨ ਹੈਗਾ ਪੂਰੇ ਘਰ ਦਾ। ਤਾਂ ਉਹਨਾਂ ਨੂੰ ਇਹ ਚੀਜ਼ ਤੋਂ ਹੈਰਾਨੀ ਆ ਰਹੀ ਸੀਗੀ ਵੀ Olivia ਆਪਣੇ ਆਪ ਨੂੰ ਉਸ ਕਮਰੇ ਦੇ ਅੰਦਰ ਬੰਦ ਕਰਕੇ ਕਿਉਂ ਬੈਠੀ ਰਹੀ। ਤਾਂ ਉਹਨੇ ਕਦੀ ਕਿਸੇ ਤੋਂ ਹੈਲਪ ਮੰਗਣ ਦੀ ਕੋਸ਼ਿਸ਼ ਨਹੀਂ ਕੀਤੀ, ਆਪਣੇ ਰਿਸ਼ਤੇਦਾਰਾਂ ਤੋਂ ਜਾਂ ਆਸ ਪੜੋਸ ਤੋਂ, ਜਾਂ ਆਪਣੇ ਘਰ ਵਾਲੇ ਨਾਲ ਦੁਬਾਰਾ ਕੰਟੈਕਟ ਕਰਨ ਦੀ ਕੋਸ਼ਿਸ਼ ਨਹੀਂ ਕੀਤੀ। ਇਹ ਚੀਜ਼ ਉਹਨਾਂ ਦੇ ਦਿਮਾਗ ਦੇ ਵਿੱਚ ਘੁੰਮਦੀ ਰਹੀ। ਚਲੋ ਫਿਰ ਵੀ ਉਹਨਾਂ ਨੇ ਚੱਕ ਕੇ ਉਸ ਦੀ ਬੋਡੀ ਨੂੰ ਪੋਸਟਮਾਰਟਮ ਵਾਸਤੇ ਹਸਪੀਟਲ ਭੇਜ ਦਿੱਤਾ। ਤਾਂ ਫਿਰ ਜਦੋਂ ਜਾਂਚ ਕੀਤੀ ਉਹਦੀ ਬੋਡੀ ਦੀ, ਤਾਂ ਉੱਥੇ ਡਾਕਟਰਾਂ ਨੇ ਵੀ ਦਿਮਾਗ ਨੂੰ ਹਿਲਾ ਕੇ ਰੱਖਣ ਵਾਲੀ ਰਿਪੋਰਟ ਮੂਹਰੇ ਰੱਖ ਦਿੱਤੀ। ਉਹਨਾਂ ਨੇ ਕਿਹਾ Olivia ਚਾਰ ਮਹੀਨੇ ਪਹਿਲਾਂ ਹੀ ਮਰ ਚੁੱਕੀ ਸੀਗੀ। ਤੇ ਚਾਰ ਮਹੀਨੇ ਤੋਂ ਉਸ ਕਮਰੇ ਦੇ ਵਿੱਚ ਜੇ ਅਗਰ ਸਫਾਈ ਨਹੀਂ ਕੀਤੀ ਗਈ, ਕਿਉਂਕਿ ਉਹ ਚਾਰ ਮਹੀਨੇ ਪਹਿਲਾਂ ਹੀ ਮਰ ਚੁੱਕੀ ਸੀਗੀ, ਤਾਂ ਕਮਰਾ ਕਿੱਦਾਂ ਸਾਫ਼ ਰਿਹਾ ਸੀਗਾ? ਤਾਂ ਉਹ ਫੋਟੋਆਂ ਦੇ ਉੱਤੇ ਜਿਹੜੇ ਇੰਨੇ ਸਾਰੇ ਲੈਟਰ ਲਿਖੇ ਹੋਏ ਸੀਗੇ, ਉਹ ਕਿਸੇ ਹੋਰ ਨੇ ਨਹੀਂ, Olivia ਨੇ ਆਪਣੇ ਬੱਚੇ ਨੂੰ ਲਿਖੇ ਹੋਏ ਸੀਗੇ। ਹੈਰਾਨ ਕਰਨ ਵਾਲੀ ਚੀਜ਼ ਇੱਕ ਇਹ ਸੀਗੀ, ਜਿਹੜੀ Olivia ਦੇ ਹੱਥ ਦੇ ਵਿੱਚ ਇੱਕ ਡੋਲ ਸੀਗੀ, ਅੱਜ ਜਿਹੜੀ ਤੁਹਾਨੂੰ ਮੈਂ ਫੋਟੋ ਦਿਖਾਈ ਆ, ਸਾਰੇ ਇਹ ਚੀਜ਼ ਸੋਚ ਰਹੇ ਸੀ ਕਿ ਵੀ ਜ਼ਰੂਰ ਇਹ ਏਡਨ ਦੀ ਫੇਵਰੇਟ ਡੋਲ ਸੀਗੀ, ਜਿਹਨੂੰ Olivia ਆਪਣੇ ਹੱਥ ਦੇ ਵਿੱਚ ਫੜ ਕੇ ਉੱਥੇ ਬੈਠੀ ਬੈਠੀ ਸਦਮਾ ਲੈ ਕੇ ਹੀ ਖਤਮ ਹੋ ਗਈ। ਬਟ ਨਹੀਂ, ਇਹ ਏਡਨ ਦੀ ਡੋਲ ਨਹੀਂ ਸੀਗੀ।
ਤਿੱਬਤੀਆਂ ਦੇ ਅਨੁਸਾਰ, ਜਿਹੜੇ ਤਿੱਬਤ ਦੇ ਲੋਕ ਹੈਗੇ ਆ, ਤੋਂ ਪਤਾ ਲੱਗਾ ਵੀ ਜਿਹੜੀ Olivia ਦੇ ਹੱਥ ਦੇ ਵਿੱਚ ਡੋਲ ਸੀਗੀ, ਉਹਨੂੰ ਤੁਲਪਾ ਕਹਿੰਦੇ ਆ। ਹੁਣ ਤੁਲਪਾ ਕੀ ਚੀਜ਼ ਆ? ਤੁਲਪਾ ਇੱਕ ਐਸੀ ਡੋਲ ਆਪ ਤਿੱਬਤੀ ਲੋਕ ਬਣਾਉਂਦੇ ਆ, ਜਦੋਂ ਉਹਨਾਂ ਦੇ ਘਰ ਚੋਂ ਜਾਂ ਕੋਈ ਫੈਮਿਲੀ ਚੋਂ ਦੂਰ ਚਲਾ ਜਾਂਦਾ ਜਾਂ ਖਤਮ ਹੋ ਜਾਂਦਾ ਜਾਂ ਮਰ ਜਾਂਦੇ ਆ, ਤਾਂ ਫਿਰ ਉਹ ਇੱਕ ਡੋਲ ਬਣਾ ਕੇ ਉਹਨਾਂ ਦੇ ਨਾਲ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਆ। ਤਾਂ ਕਾਫੀ ਥਾਵਾਂ ਤੇ ਮੰਨਿਆ ਵੀ ਜਾਂਦਾ ਵੀ ਉਹ ਇਸ ਡੋਲ ਦੁਆਰਾ ਉਹ ਜਿਹੜੇ ਲੋਕ ਖਤਮ ਹੋ ਚੁੱਕੇ ਹੁੰਦੇ, ਉਹਨਾਂ ਦੀਆਂ ਆਤਮਾਵਾਂ ਨਾਲ ਵੀ ਗੱਲ ਕਰਦੇ ਆ। ਤਾਂ ਸੇਮ ਇਦਾਂ ਦੀ ਡੋਲ Olivia ਦੇ ਕੋਲ ਕਿੱਦਾਂ ਆਈ? ਤਾਂ Olivia ਨੇ ਹੀ ਖੁਦ ਇਹ ਡੋਲ ਆਪ ਬਣਾਈ ਸੀਗੀ। Olivia ਨੇ ਵੀ ਸੇਮ ਇਦਾਂ ਹੀ ਫੋਟੋਆਂ ਆਪਣੇ ਬੱਚੇ ਦੀਆਂ ਰੱਖ ਕੇ ਉਹਦੇ ਮੋਹਰੇ ਬਹੁਤ ਸਾਰੇ ਲੈਟਰ ਲਿਖੇ ਹੋਏ ਸੀਗੇ ਅਲੱਗ-ਅਲੱਗ ਲੈਂਗੁਏਜ ਦੇ ਵਿੱਚ, ਵੀ ਉਹਦਾ ਬੱਚਾ ਕਿਸੇ ਵੀ ਲੈਂਗੁਏਜ ਦੇ ਵਿੱਚ ਆਪਣੀ ਮਾਂ ਦੀ ਗੱਲ ਨੂੰ ਸਮਝੇ ਤਾਂ ਜਵਾਬ ਦੇਵੇ। ਉਹਨਾਂ ਲੈਟਰਾਂ ਦੇ ਉੱਤੇ ਵਿਦ ਡੇਟ he letter ਲਿਖੇ ਹੁੰਦੇ ਸੀਗੇ। ਫੋਰ ਐਗਜ਼ਾਮਪਲ ਆ, ਜੇ ਉਹ ਉੱਨੀ ਸੌ ਇਕਾਨਵੇਂ ਦੇ ਵਿੱਚ ਘਰ 'ਚ ਬੰਦ ਸੀ, ਤਾਂ ਉਹਨੇ ਜਿਹੜਾ ਪਹਿਲਾ ਲੈਟਰ ਲਿਖਿਆ ਸੀਗਾ, ਉਹਦੇ ਉੱਤੇ ਡੇਟ ਲਿਖੀ ਸੀ ਚਾਰ ਸਤੰਬਰ ਉੱਨੀ ਸੌ ਇਕਾਨਵੇਂ, ਬਾਰਾਂ ਸਤੰਬਰ ਉੱਨੀ ਸੌ ਬਾਨਵੇਂ। ਉਹਨੇ ਐਦਾਂ ਹੀ ਡੇਟ ਵਾਈਜ਼ ਲੈਟਰ ਲਿਖੇ ਹੋਏ ਸੀਗੇ। ਤਾਂ ਜਦੋਂ ਉਹਨਾਂ ਨੇ ਸਾਰੇ ਲੈਟਰ ਚੈੱਕ ਕੀਤੇ, ਤਾਂ ਉਹਨਾਂ ਦਾ ਦਿਮਾਗ ਉਦੋਂ ਹਿੱਲਿਆ, ਕਿਉਂਕਿ ਉਸ ਦੇ ਉੱਤੇ ਡੇਟ ਸੀਗੀ ਜਿਸ ਦਿਨ ਪੁਲਿਸ ਵਾਲਿਆਂ ਨੂੰ ਉਹ ਫੋਨ ਕਾਲ ਆਈ ਸੀ, ਤਾਂ ਉਹ Olivia ਨੇ ਹੀ ਲੈਟਰ ਉਹ ਲਿਖਿਆ ਹੋਇਆ ਸੀਗਾ। ਹੁਣ ਸੋਚਣ ਵਾਲੀ ਗੱਲ ਇਹ ਆ ਵੀ ਜੇ Olivia ਚਾਰ ਮਹੀਨੇ ਪਹਿਲਾਂ ਹੀ ਖਤਮ ਹੋ ਚੁੱਕੀ ਸੀ, ਮਰ ਚੁੱਕੀ ਸੀਗੀ, ਉਹਨੇ ਆਪਣੇ ਆਪ ਨੂੰ ਕਮਰੇ ਦੇ ਅੰਦਰ ਬੰਦ ਕਰ ਹੀ ਲਿਆ ਸੀਗਾ, ਕਮਰੇ ਦੀ ਸਫਾਈ ਕਿੱਦਾਂ ਰਹਿ ਗਈ ਚਾਰ ਮਹੀਨੇ ਤੱਕ? ਦੂਸਰੇ ਨੰਬਰ ਤੇ ਉਹ ਲੈਟਰ ਜੇ ਉਹਨੇ ਲਿਖਿਆ ਸੀਗਾ ਤੇ ਉਹ ਡੇਟ ਉੱਨੀ ਸੌ ਚੁਰਾਨਵੇਂ ਕਿੱਦਾਂ ਆ ਗਈ? ਤਾਂ ਫੋਨ ਕਾਲ ਕਿੱਦਾਂ ਉਸੇ ਦਿਨ ਹੀ ਗਿਆ? ਤੇ ਉਸ ਲੈਟਰ ਦੇ ਵਿੱਚ ਇੱਕ ਸ਼ੈਤਾਨ ਬਾਰੇ, ਪਤਾ ਨਹੀਂ ਕਿਹਦੇ ਬਾਰੇ ਲਿਖਿਆ ਸੀਗਾ। ਆ ਤੁਸੀਂ ਦੇਖ ਸਕਦੇ ਆ, ਆ ਉਸ ਲੈਟਰ ਦੀ ਓਰੀਜਨਲ ਫੋਟੋ ਹੈਗੀ ਆ। ਇਸ ਦੇ ਰਿਲੇਟਡ ਜਿੰਨੀਆਂ ਵੀ ਫੋਟੋਆਂ ਹੋਣਗੀਆਂ, ਮੈਂ ਆਪਣੀ Instagram I D Rathore crime story ਇਹਦੇ ਤੇ ਵੀ ਪਾ ਦੂੰਗਾ, ਤੁਸੀਂ ਉੱਥੇ ਵੀ ਦੇਖ ਸਕਦੇ ਆ, ਜਿਹੜੀਆਂ ਫੋਟੋ ਇੱਥੇ ਨਾ ਲੱਗ ਸਕੀਆਂ। ਆਹ ਸਾਰੇ ਜਿਹੜੇ ਵੀ ਲੈਟਰ ਸੀਗੇ, Olivia ਦੇ ਹੱਥ ਦੇ ਆਪਣੇ ਹੱਥਾਂ ਨਾਲ ਲਿਖੇ ਹੋਏ ਸੀ ਅਲੱਗ-ਅਲੱਗ ਲੈਂਗੁਏਜ ਦੇ ਵਿੱਚ, ਕਿਉਂਕਿ ਉਹ ਸਰਚ ਕਰਦੀ ਰਹਿੰਦੀ ਸੀਗੀ ਵੀ ਕਿਸੇ ਨਾ ਕਿਸੇ ਤਰੀਕੇ ਨਾਲ ਉਹਦੀ ਆਪਣੇ ਬੱਚੇ ਦੀ ਆਤਮਾ ਦੇ ਨਾਲ, ਬੱਚੇ ਦੇ ਨਾਲ ਗੱਲਬਾਤ ਹੋ ਸਕੇ। ਹੈਰਾਨ ਕਰਨ ਵਾਲੇ ਇਹ ਲੈਟਰ ਜਦੋਂ ਪੁਲਿਸ ਵਾਲਿਆਂ ਨੂੰ ਮਿਲੇ, ਤਾਂ ਉਹਨਾਂ ਨੇ ਬਹੁਤ ਜਾਂਚ ਕਰਨ ਦੀ ਕੋਸ਼ਿਸ਼ ਕੀਤੀ, ਬਟ ਇਸ ਦਾ ਕੋਈ ਵੀ ਅੱਜ ਤੱਕ ਉਹਨਾਂ ਨੂੰ ਨਾ ਜਵਾਬ ਮਿਲਿਆ ਵੀ ਉਸ ਘਰ ਦੇ ਵਿੱਚ ਕਿਸ ਨੇ ਫੋਨ ਕੀਤਾ ਸੀਗਾ ਤੇ ਉਹ ਲੈਟਰ ਲੇਟੈਸਟ ਡੇਟ ਦਾ ਕਿੱਦਾਂ ਲਿਖਿਆ ਗਿਆ ਤੇ ਫੋਨ ਕਾਲ ਕਿਹਨੇ ਕੀਤਾ ਸੀਗਾ। ਤੇ ਅੱਜ ਤੱਕ ਵੀ ਇਹ ਕੇਸ ਮਿਸਟਰੀ ਬਣ ਕੇ ਰਿਹਾ ਹੋਇਆ ਤੇ ਉਸ ਘਰ ਨੂੰ ਅੱਜ ਤੱਕ ਵੀ ਕਿਸੇ ਨੇ ਨਹੀਂ ਖਰੀਦਿਆ। ਤੇ ਉਸ ਘਰ ਚੋਂ ਅੱਜ ਤੱਕ ਵੀ ਲੋਕੀ ਕਹਿੰਦੇ ਆ Olivia ਦੀਆਂ ਆਵਾਜ਼ਾਂ ਆਉਂਦੀਆਂ ਆ। ਤੇ ਦੋਸਤੋ, ਹੁਣ ਮੈਨੂੰ ਤੁਸੀਂ ਕਮੈਂਟਾਂ ਦੇ ਵਿੱਚ ਲਿਖ ਕੇ ਦੱਸਿਓ ਵੀ ਤੁਹਾਨੂੰ ਕੀ ਲੱਗਦਾ ਕੀ ਹੋਇਆ ਹੋਊਗਾ। ਤੇ ਇਸ ਕੇਸ ਬਾਰੇ ਅਗਰ ਜੇ ਕਿਸੇ ਨੂੰ ਵੀ ਲੱਗਦਾ ਗੱਪ ਆ, ਝੂਠ ਹੈ, ਇਹਦੀਆਂ ਓਰੀਜਨਲ ਫੋਟੋ ਮੈਂ ਇੰਸਟਾਗ੍ਰਾਮ ਤੇ ਲਾਈ ਦੇਣੀ ਆ, ਮੈਂ ਕੁਝ ਮੈਂ ਇੱਥੇ ਲਗਾ ਦਿੱਤੀਆਂ। ਬਾਕੀ Olivia Mabel ਸਰਚ ਮਾਰ ਕੇ ਦੇਖ ਲਿਓ, ਤੁਹਾਨੂੰ ਇੰਟਰਨੈਟ ਤੇ, ਗੂਗਲ ਦੇ ਉੱਤੇ, YouTube ਦੇ ਉੱਤੇ, ਵਿਕੀਪੀਡੀਆ ਦੇ ਉੱਤੇ ਸਾਰੇ ਪਾਸੇ ਮਿਲ ਜੂਗਾ, ਅਵੇਲੇਬਲ ਹੋਊਗਾ। ਜੇ ਫਿਰ ਵੀ ਕਿਸੇ ਨੂੰ ਨਾ ਲੱਭਿਆ ਤਾਂ ਮੈਨੂੰ ਇੰਸਟਾਗ੍ਰਾਮ ਤੇ ਮੈਸੇਜ ਕਰ ਦਿਓ, ਮੈਂ ਇਕੱਲੇ ਇਕੱਲੇ ਨੂੰ ਸੈਂਡ ਵੀ ਕਰ ਦੂੰਗਾ। ਤੁਸੀਂ ਆਪ ਉਸ ਕੇਸ ਨੂੰ ਪੜ੍ਹ ਵੀ ਲਿਓ, ਚਾਹੇ ਉਸ ਟਾਈਮ ਦੀਆਂ ਖਬਰਾਂ ਵੀ ਸੁਣ ਲਿਓ। ਤੇ ਦੋਸਤੋ, ਇਹ ਸੀਗੀ ਸਟੋਰੀ। ਲੋਕਾਂ ਨੇ ਕਿਹਾ ਸੀ ਭੂਤਾਂ ਵਾਲੀ ਸੁਣਾਓ, ਮੇਰੇ ਕੋਲ ਹਾਲੇ ਤੱਕ ਭੂਤਾਂ ਵਾਲੇ ਕੇਸ ਮੈਂ ਤਾਂ ਨਹੀਂ ਲੱਭੇ। ਇਹ ਇੱਕ ਕੇਸ ਸੀਗਾ ਜਿੱਥੇ ਮੈਨੂੰ ਲੱਗਦਾ ਸੀਗਾ ਵੀ ਜ਼ਰੂਰ ਕੋਈ ਨਾ ਕੋਈ ਅਲੱਗ ਜਿਹੀ ਐਕਟੀਵਿਟੀ ਇਸ ਕੇਸ ਦੇ ਵਿੱਚ ਹੈਗੀ ਸੀਗੀ, ਜੋ ਮੈਂ ਤੁਹਾਡੇ ਮੂਹਰੇ ਪੇਸ਼ ਕੀਤੀ ਆ। ਤੇ ਤੁਹਾਨੂੰ ਕਿੱਦਾਂ ਦੀ ਇਹ ਸਟੋਰੀ ਲੱਗੀ ਆ ਤਾਂ ਪਲੀਜ਼ ਮੈਨੂੰ ਕਮੈਂਟ ਸੈਕਸ਼ਨ ਦੇ ਵਿੱਚ ਜ਼ਰੂਰ ਲਿਖ ਕੇ ਦੱਸਿਓ ਤੇ ਲਾਈਕ ਕਰ ਦਿਓ ਵੀਡੀਓ ਨੂੰ। ਤਾਂ ਪਲੀਜ਼ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਸ਼ੇਅਰ ਕਰੋਗੇ ਤਾਂ ਮੈਂ ਇਦਾਂ ਦੇ ਕੇਸ ਲੈ ਕੇ ਆਉਂਗਾ। ਪਿਛਲੀਆਂ ਮੇਰੀਆਂ ਵੀਡੀਓ ਕਿਸੇ ਨੇ ਸ਼ੇਅਰ ਨਹੀਂ ਕੀਤੀਆਂ, ਜਿਹਦੇ ਕਰਕੇ ਮੈਂ ਬਹੁਤ ਘੱਟ ਵੀਡੀਓ ਪਾ ਰਿਹਾ, ਕਿਉਂਕਿ ਆਪਾਂ ਨੂੰ ਇਧਰੋਂ ਦੀ ਕੋਈ ਵੀ ਇੰਨਾ ਪ੍ਰੋਫਿਟ ਨਹੀਂ ਆ ਰਿਹਾ। ਤਾਂ ਪਲੀਜ਼ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਇਦਾਂ ਹੀ ਆਪਣੇ ਭਰਾ ਦੀਆਂ ਪੁਰਾਣੀਆਂ ਸਟੋਰੀਆਂ ਵਾਂਗੂ ਪਿਆਰ ਦੇਣਾ ਦੁਬਾਰਾ ਸ਼ੁਰੂ ਕਰੋ ਤੇ ਮੈਂ ਤੁਹਾਡੇ ਲਈ ਦੁਬਾਰਾ ਤੋਂ ਦੁਬਾਰਾ ਨਵੇਂ ਸਟੋਰੀਆਂ ਤੇ ਨਵੇਂ ਕੇਸ ਲੈ ਕੇ ਆਉਂਦਾ ਰਹੂੰਗਾ, ਭੂਤਾਂ ਵਾਲੀਆਂ ਵੀ ਲੈ ਕੇ ਆਉਂਗਾ ਜਿੱਥੇ ਤੱਕ ਮੈਨੂੰ ਲੱਭ ਸਕੀਆਂ। ਤੇ ਦੋਸਤੋ, ਮਿਲਦੇ ਆ ਤੁਹਾਨੂੰ ਕਿਸੇ ਹੋਰ ਵਧੀਆ ਨਵੀਂ ਸਟੋਰੀ ਦੇ ਨਾਲ। ਉਦੋਂ ਤੱਕ ਲਈ ਆਪਣੇ ਭਰਾ ਨੂੰ ਫੋਲੋ ਕਰਨਾ ਨਾ ਭੁੱਲਿਓ, ਤਾਂ ਵੀਡੀਓ ਨੂੰ ਸ਼ੇਅਰ ਕਰਨਾ ਨਾ ਭੁੱਲਿਓ। ਮਿਲਦੇ ਆ, ਧੰਨਵਾਦ ਜੀ।